ਹਾਂਜੀ ਸਰ।
ਹਾਂਜੀ, ਬਹੁਤ ਹੀ ਸਤਿਕਾਰਯੋਗ ਸਾਡੇ ਜ਼ਿਲ੍ਹੇ ਦੇ ਸਾਰੇ ਪੱਤਰਕਾਰ ਸਾਹਿਬਾਨ, ਇਲੈਕਟ੍ਰੋਨਿਕ ਮੀਡੀਆ ਤੇ ਪ੍ਰਿੰਟ ਮੀਡੀਆ, ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਸਾਡੇ ਇੰਪਰੂਵਮੈਂਟ ਟਰਸਟ ਦਫ਼ਤਰ ਵਿਖੇ ਪਹੁੰਚਣ ਤੇ ਸਾਡੇ ਈਓ ਸਾਹਿਬ ਗੋਰਾ ਲਾਲ ਜੀ, ਐਕਸੀਅਨ ਸਾਹਿਬ ਗੁਰਰਾਜ ਸਿੰਘ ਜੀ ਤੇ ਸਮੁੱਚੇ ਸਟਾਫ ਵੱਲੋਂ ਤੁਹਾਡਾ ਸਵਾਗਤ ਕੀਤਾ ਜਾਂਦਾ। ਤੇ ਅੱਜ ਸਾਲ ਦੋ ਹਜ਼ਾਰ ਚੌਵੀ ਦਾ ਆਖਰੀ ਦਿਨ ਹੈ, ਕੱਲ੍ਹ ਨੂੰ ਦੋ ਹਜ਼ਾਰ ਪੱਚੀ ਦਾ ਆਗਾਜ਼ ਹੋਣਾ। ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਪਰਿਵਾਰਾਂ ਨੂੰ, ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਾਰੇ ਪੰਜਾਬੀਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਕਾਮਨਾ ਕਰਦੇ ਹਾਂ ਕਿ ਸਾਡਾ ਸੂਬਾ ਤਰੱਕੀ ਕਰੇ, ਸਾਡੇ ਸਾਰਿਆਂ ਦਾ ਪਿਆਰ, ਸਤਿਕਾਰ, ਭਾਈਚਾਰਾ ਬਰਕਰਾਰ ਰਹੇ ਤੇ ਸਾਰਿਆਂ ਦੇ ਪਰਿਵਾਰਾਂ ਤੇ ਪਰਮਾ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ। ਮੈਂ ਜਤਿੰਦਰ ਸਿੰਘ ਭੱਲਾ, ਚੇਅਰਮੈਨ ਇੰਪਰੂਵਮੈਂਟ ਟਰਸਟ ਬਠਿੰਡਾ ਤੇ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਬਠਿੰਡਾ ਦਿਹਾਤੀ। ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੇ ਮੈਨੂੰ ਬਹੁਤ ਅਹਿਮ ਜ਼ਿੰਮੇਵਾਰੀ ਇੰਪਰੂਵਮੈਂਟ ਟਰਸਟ ਬਠਿੰਡਾ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਸੋ ਜਦੋਂ ਤੋਂ ਇਹ ਜ਼ਿੰਮੇਵਾਰੀ ਸੰਭਾਲੀ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਮੇਰੀ ਤੇ ਸਾਡੇ ਸਮੁੱਚੇ ਸਟਾਫ ਦੀ ਪੂਰੀ ਕੋਸ਼ਿਸ਼ ਰਹੀ ਹੈ ਕਿ ਪੂਰੀ ਇਮਾਨਦਾਰੀ ਦੇ ਨਾਲ, ਪੂਰੀ ਲਗਨ ਦੇ ਨਾਲ, ਪੂਰੀ ਮਿਹਨਤ ਦੇ ਨਾਲ ਇਸ ਸ਼ਹਿਰ ਦਾ ਸਰਬਪੱਖੀ ਜਿਹੜਾ ਵਿਕਾਸ ਹੈ, ਉਹ ਕੀਤਾ ਜਾਵੇ। ਸੋ ਬਹੁਤ ਸਾਰੇ ਜਿਹੜੇ ਕੰਮ ਹੈ ਪਿਛਲੇ ਸਾਲ ਦੇ ਵਿੱਚ ਅਸੀਂ ਕੀਤੇ ਆ, ਉਹ ਤੁਹਾਡੇ ਧਿਆਨ ਦੇ ਵਿੱਚ ਮੀਡੀਆ ਜ਼ਰੀਏ ਲੋਕਾਂ ਦੀ ਕਚਹਿਰੀ 'ਚ ਪੇਸ਼ ਕਰਨ ਜਾ ਰਹੇ ਹਾਂ ਤੇ ਨਾਲ ਹੀ ਜੋ ਕੰਮ ਅਸੀਂ ਆਉਣ ਵਾਲੇ ਸਮੇਂ 'ਚ ਡਿਵੈਲਪਮੈਂਟ ਦੇ ਕਰਨੇ ਆ, ਉਹ ਵੀ ਤੁਹਾਡੀ ਕਚਹਿਰੀ 'ਚ ਪੇਸ਼ ਕਰਾਂਗੇ, ਕਿਉਂਕਿ ਜੋ ਇਹ ਜ਼ਿੰਮੇਵਾਰੀ ਹੁੰਦੀ ਹੈ, ਇਸ ਦਾ ਮਤਲਬ ਇਹ ਨਹੀਂ ਹੁੰਦਾ ਵੀ ਇਕੱਲਾ ਸੱਤਾ ਦਾ ਨਿੱਘ ਮਾਣਨਾ ਹੁੰਦਾ, ਗੱਡੀਆਂ ਤੇ ਝੂਟੇ ਲੈਣੇ ਹੁੰਦੇ ਆ। ਜੇ ਇਹ ਜ਼ਿੰਮੇਵਾਰੀ ਮਿਲਦੀ ਹੈ, ਸਰਕਾਰ ਦਿੰਦੀ ਹੈ, ਤਾਂ ਇਹ ਜ਼ਿੰਮੇਵਾਰੀ ਲੋਕਾਂ ਦੇ ਲਈ ਦਿੱਤੀ ਜਾਂਦੀ ਹੈ ਤੇ ਹਰ ਜ਼ਿੰਮੇਵਾਰੀ ਦਾ ਮਤਲਬ ਹੁੰਦਾ ਕਿ ਉਹ ਜ਼ਿੰਮੇਵਾਰੀ ਲੋਕਾਂ ਨੂੰ ਸਮਰਪਿਤ ਹੋਵੇ। ਸੋ ਇਸ ਲਈ ਅਸੀਂ ਪੂਰੀ ਸਮਰਪਣ ਭਾਵਨਾ ਦੇ ਨਾਲ ਸ਼ਹਿਰ ਦੇ ਵਿੱਚ ਕੰਮ ਕਰ ਰਹੇ ਹਾਂ ਔਰ ਉਸ ਦੇ ਇਵਜ਼ ਦੇ ਵਿੱਚ ਸ਼ਹਿਰ ਨਿਵਾਸੀਆਂ ਦਾ, ਲੋਕਾਂ ਨਿਵਾਸੀਆਂ ਦਾ, ਇੱਥੋਂ ਤੱਕ ਕਿ ਦੂਸਰੀਆਂ ਰਾਜਨੀਤਿਕ ਪਾਰਟੀਆਂ ਦੇ ਆਗੂ ਸਾਹਿਬਾਨਾਂ ਦਾ ਵੀ ਸਾਨੂੰ ਭਰਵਾਂ ਪਿਆਰ, ਸਤਿਕਾਰ ਤੇ ਜਿਹੜਾ ਸਮਰਥਨ ਉਹ ਮਿਲ ਰਿਹਾ। ਸੋ ਇੰਪਰੂਵਮੈਂਟ ਟਰਸਟ ਬਠਿੰਡਾ, ਜਿਵੇਂ ਤੁਹਾਨੂੰ ਪਹਿਲਾਂ ਕਿਹਾ ਕਿ ਬਹੁਤ ਅਹਿਮ ਸੰਸਥਾ ਸਾਡੇ ਸ਼ਹਿਰ ਦੀ, ਜੋ ਪਿਛਲੇ ਸਾਲ ਦੇ ਵਿੱਚ ਕੰਮ ਕੀਤੇ ਨੇ ਅਸੀਂ। ਰਿੰਗ ਰੋਡ ਤੁਹਾਡੇ ਸਾਹਮਣੇ ਬੜਾ ਲਟਕਦਾ ਮਸਲਾ ਸੀ ਦਹਾਕਿਆਂ ਤੋਂ ਸਾਡੇ ਸ਼ਹਿਰ ਦਾ, ਉਸ ਨੂੰ ਚਾਲੂ ਕੀਤਾ ਗਿਆ, ਚਾਲੂ ਨਹੀਂ ਕੀਤਾ ਗਿਆ, ਆਧੁਨਿਕ ਕਿਸਮ ਦੀਆਂ ਲਾਈਟਾਂ ਉੱਥੇ ਰਾਤ ਨੂੰ ਜਗਮਗ ਜਗਮਗ ਕਰਦੀਆਂ, ਸ਼ਹਿਰ ਦੀ ਸੁੰਦਰਤਾ ਦੇ ਵਿੱਚ ਵਾਧਾ ਕਰਦੀਆਂ। ਔਰ ਜਦੋਂ ਅਸੀਂ ਬਠਿੰਡੇ ਵਾਲੀ ਸਾਈਡ ਤੋਂ ਮਾਨਸਾ ਸਾਈਡ ਜਾਣਾ ਹੁੰਦਾ, ਸਿਰਫ ਪੰਜ ਮਿੰਟਾਂ ਦੇ ਵਿੱਚ ਉਹ ਰਸਤਾ ਜਿਹੜਾ ਬਾਈਪਾਸ ਰਾਹੀਂ ਤੈਅ ਹੋ ਜਾਂਦਾ। ਤੇ ਜੋ ਉੱਥੇ ਸਟਰਕਚਰ ਬਣਿਆ ਵਾ ਸੀਗਾ, ਉਹ ਵੀ ਬਿਨਾਂ ਕਿਸੇ ਰੌਲੇ ਤੋਂ, ਬਿਨਾਂ ਕਿਸੇ ਝਗੜੇ ਤੋਂ, ਸੰਬੰਧਿਤ ਪਾਰਟੀ ਦੇ ਨਾਲ ਲਗਾਤਾਰ ਤਾਲਮੇਲ ਕਰਕੇ, ਭਾਈਚਾਰਾ ਬਰਕਰਾਰ ਰੱਖਦੇ ਹੋਏ ਕਿ ਉਹਨਾਂ ਦਾ ਕੋਈ ਨੁਕਸਾਨ ਨਾ ਹੋਵੇ, ਟਰਸਟ ਦੇ ਹਿੱਤਾਂ ਨੂੰ ਕੋਈ ਨੁਕਸਾਨ ਨਾ ਪਹੁੰਚੇ, ਉਸ ਸਟਰਕਚਰ ਨੂੰ ਬਿਨਾਂ ਕਿਸੇ ਲੜਾਈ ਝਗੜੇ ਦੇ, ਬਿਨਾਂ ਕਿਸੇ ਕਾਨੂੰਨੀ ਉਲਝਣ ਤੇ ਪਾਸੇ ਕਰਕੇ ਉਹ ਰਿੰਗ ਰੋਡ ਚਾਲੂ ਕੀਤੀ ਗਈ। ਔਰ ਉਸ ਦੇ ਨਾਲ ਹੀ ਬਹੁਤ ਹੀ ਵਧੀਆ ਸੈਰਗਾਹ, ਸ਼ਹੀਦ ਕਰਤਾਰ ਸਿੰਘ ਸਰਾਭਾ ਸੈਰਗਾਹ ਉਸ ਦੇ ਨਾਂ ਤੇ ਬਣਾਈ ਗਈ ਹੈ, ਇੱਕ ਕਿਲੋਮੀਟਰ ਲੰਮੀ, ਤੇ ਨਾਲ ਹੀ ਉਸ ਦੇ ਵਿੱਚ ਇੱਕ ਬੜਾ ਖੂਬਸੂਰਤ ਸੈਲਫੀ ਪੁਆਇੰਟ, ਸਾਡਾ ਬਠਿੰਡਾ ਸਾਡਾ ਮਾਨ, ਉਹ ਉਹ ਸੈਰਗਾਹ ਦੇ ਵਿੱਚ ਉਸਾਰਿਆ ਗਿਆ, ਸਥਾਪਿਤ ਕੀਤਾ ਗਿਆ, ਜਿਸ ਦਾ ਲੋਕਾਂ ਵੱਲੋਂ ਭਰਪੂਰ ਪ੍ਰਸ਼ੰਸਾ ਉਸ ਪ੍ਰੋਜੈਕਟ ਦੀ ਜਿਹੜੀ ਕੀਤੀ ਜਾ ਰਹੀ ਹੈ। ਔਰ ਲੋਕਾਂ ਦੀ ਡਿਮਾਂਡ ਤੇ ਸਾਡੇ ਐਮਐਲਏ ਸਾਹਿਬ ਜਗਰੂਪ ਸਿੰਘ ਜੀ ਗਿੱਲ, ਉਹਨਾਂ ਦੀ ਵੀ ਸੋਚ ਸੀ ਕਿ ਉਸ ਸੈਰਗਾਹ ਨੂੰ ਐਕਸਟੈਂਡ ਕੀਤਾ ਜਾਵੇ, ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਸ ਸੈਰਗਾਹ ਨੂੰ ਤਕਰੀਬਨ ਅੱਧੇ ਕਿਲੋਮੀਟਰ ਤੋਂ ਉੱਪਰ ਜਿਹੜੀ ਸੈਰਗਾਹ ਲਗਭਗ ਹਰਿਆਣਾ ਗੇਟ ਤੱਕ ਉਸ ਨੂੰ ਵਧਾਉਣ ਜਾ ਰਹੇ ਹਾਂ। ਔਰ ਇਸ ਤੋਂ ਇਲਾਵਾ ਜੋ ਸਾਡਾ ਜੋ ਸਾਡੀ ਸ਼ਹੀਦ ਭਗਤ ਸਿੰਘ ਇਨਕਲੇਵ ਡੇਅਰੀ ਵਾਲੀ ਜਗ੍ਹਾ, ਉਸ ਦੇ ਸੰਬੰਧ ਵਿੱਚ ਬਾਅਦ ਦੇ ਵਿੱਚ ਵਿਸਥਾਰ ਦੇ ਵਿੱਚ ਚਰਚਾ ਕਰੂੰਗਾ। ਜਿਹੜੇ ਕੰਮ ਕੀਤੇ ਨੇ ਉਹਨਾਂ ਦੇ ਵਿੱਚ ਟਰਾਂਸਪੋਰਟ ਨਗਰ ਦੇ ਵਿੱਚ ਗ੍ਰੀਨ ਬੈਲਟ ਦੀ ਜਿਹੜੀ ਬਹੁਤ ਸੁੰਦਰ ਉਸਾਰੀ ਕੀਤੀ ਗਈ ਹੈ ਗ੍ਰੀਨ ਬੈਲਟ ਦੇ ਬਾਹਰ, ਟਰਾਂਸਪੋਰਟ ਨਗਰ ਦੇ ਬਾਹਰ, ਤੇ ਉਹਨਾਂ ਦੇ ਵਿੱਚ ਲਾਈਟਾਂ ਦਾ ਪ੍ਰਬੰਧ ਕੀਤਾ ਗਿਆ। ਮਿੱਤਲ ਮਾਲ ਦੇ ਸਾਹਮਣੇ ਜੋ ਬੇਬਿਆਦ ਪਈ ਸੋਲਾਂ ਏਕੜ ਜਗ੍ਹਾ ਵਿੱਚ ਕੂੜਾ ਕਰਕਟ ਤੇ ਨਜਾਇਜ਼ ਕਬਜ਼ੇ ਸੀ, ਉਸ ਦੀ ਰੋਕਥਾਮ ਦੇ ਲਈ ਤਾਰਬੰਦੀ ਫੈਂਸਿੰਗ ਜਿਹੜੀ ਹੈਗੀ ਹੈ ਬੜੀ ਮਜ਼ਬੂਤ ਤੇ ਸੁਰੱਖਿਅਤ ਵਾਲੀ ਉੱਥੇ ਲਗਾਈ ਗਈ ਹੈ। ਟਰਸਟ ਅਧੀਨ ਆਉਂਦੀਆਂ ਵੱਖ-ਵੱਖ ਥਾਵਾਂ ਤੇ ਟਰੀ ਗਾਰਡ ਤੇ ਹਜ਼ਾਰ ਤੋਂ ਵੱਧ ਜਿਹੜੇ ਪੌਦੇ ਲਗਾਏ ਗਏ ਆ, ਜੋ ਕਿ ਸਫਲਤਾਪੂਰਵਕ ਵੱਧ ਫੁੱਲ ਰਹੇ ਆ। ਪਟੇਲ ਨਗਰ ਦੇ ਸਟਰੀਟ ਲਾਈਟਾਂ ਦਾ ਹੋ ਗਿਆ। ਜਿਹੜੇ ਸਾਡੇ ਟਰਸਟ ਦੇ ਵਿੱਚ ਅਦਾਲਤੀ ਕੇਸ, ਜਿਨ੍ਹਾਂ ਦੇ ਵਿੱਚ ਕਾਫੀ ਲੋਕਾਂ ਨੂੰ ਸਮੱਸਿਆ ਆਉਂਦੀ ਸੀ, ਤਕਰੀਬਨ ਸੌ ਦੇ ਨੇੜੇ ਜਿਹੜਾ ਅਸੀਂ ਅਦਾਲਤੀ ਕੇਸ ਹੈ ਉਹ ਨਿਬੇੜ ਕੇ ਲੋਕਾਂ ਨੂੰ ਮਾਲਕੀ ਦੇ ਜਿਹੜੇ ਹੱਕ ਹੈ ਉਹ ਦਿੱਤੇ ਗਏ ਆ। ਇਸ ਤੋਂ ਇਲਾਵਾ ਪੰਦਰਾਂ ਸੌ ਬੂਟੇ ਤੇ ਟਰੀ ਗਾਰਡ ਹੋਰ ਇਸ ਸਾਲ ਲਗਾਏ ਗਏ ਆ। ਜਿਹੜੀ ਜੈਟਿੰਗ ਮਸ਼ੀਨ ਤੁਹਾਨੂੰ ਪਤਾ ਹੀ ਹੈ ਸੱਤਰ ਲੱਖ ਦੀ, ਉਹ ਸੀਵਰੇਜ ਦੇ ਪ੍ਰਬੰਧ ਦੇ ਲਈ ਮੰਗਾਈ ਗਈ ਹੈ।
ਟਰਾਂਸਪੋਰਟ ਨਗਰ ਦੇ ਵਿੱਚ ਟਰੱਕਾਂ ਦੀ ਪਾਰਕਿੰਗ ਵਾਲੀ ਜਗ੍ਹਾ ਦੀ ਚਾਰ ਦੀਵਾਰੀ ਤੇ ਸੀਮੈਂਟਡ ਕੰਕਰੀਟ ਜਿਹੜਾ ਫਰਸ਼ ਹੈ, ਉਸ ਦਾ ਪੁਖਤਾ ਪ੍ਰਬੰਧ ਕੀਤਾ ਗਿਆ। ਨਾਲ ਹੀ ਸਾਡੇ ਡਰਾਈਵਰ ਭਰਾ ਤੇ ਉੱਥੇ ਟਰਾਂਸਪੋਰਟਰ, ਜਿਨ੍ਹਾਂ ਨੂੰ ਕਿ ਵਾਸ਼ਰੂਮ ਦੀ ਬਹੁਤ ਵੱਡੀ ਸਮੱਸਿਆ ਸੀ ਔਰ ਬਹੁਤ ਹੀ ਆਧੁਨਿਕ ਕਿਸਮ ਦੇ ਜਿਹੜੇ ਵਾਸ਼ਰੂਮ ਨੇ, ਜਿਨ੍ਹਾਂ ਦੇ ਵਿੱਚ ਸਾਫ਼ ਸਫਾਈ ਦਾ ਬਹੁਤ ਵਧੀਆ ਪ੍ਰਬੰਧ ਹੈ। ਔਰ ਮੈਂ ਉੱਥੇ ਜਾ ਕੇ ਵਿਜ਼ਿਟ ਕਰਕੇ ਆਇਆ। ਸਾਰੇ ਟਰੱਕਾਂ ਵਾਲੇ ਭਰਾ ਜਿਹੜੇ ਕਿ ਸਾਡੇ ਇਕੱਲੇ ਪੰਜਾਬ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੈਂਕੜੇ ਦੀ ਗਿਣਤੀ ਦੇ ਵਿੱਚ ਉੱਥੇ ਆਉਂਦੇ ਨੇ, ਉਹਨਾਂ ਦੇ ਵਾਸ਼ਰੂਮ ਜਾਣ ਦਾ, ਨਹਾਉਣ ਦਾ ਜਿਹੜਾ ਪ੍ਰਬੰਧ ਹੈ, ਉਹ ਉੱਥੇ ਕੀਤਾ ਗਿਆ, ਜਿਸ ਤੋਂ ਸਮੁੱਚਾ ਟਰਾਂਸਪੋਰਟ ਨਗਰ ਤੇ ਸਾਰੇ ਜਿਹੜੇ ਦੁਕਾਨਦਾਰ ਹੈ, ਉਹ ਪੂਰੀ ਤਰ੍ਹਾਂ ਖੁਸ਼ ਨੇ। ਸਾਡੀ ਬੇਸ਼ਕੀਮਤੀ ਜਿਹੜੀ ਬਲੂ ਫੋਕਸ ਵਾਲੀ ਜਗ੍ਹਾ, ਜਿਹੜੀ ਕਿ ਰੋਜ਼ ਗਾਰਡਨ ਦੇ ਸਾਹਮਣੇ ਆ, ਉਸ ਦਾ ਨਕਸ਼ਾ ਸਰਕਾਰ ਵੱਲੋਂ ਪਾਸ ਕਰ ਦਿੱਤਾ ਗਿਆ ਹੈ ਔਰ ਉੱਥੇ ਚਾਰ ਏਕੜ ਜਗ੍ਹਾ ਦੇ ਵਿੱਚ ਐਸਯੂ ਐਸਸੀਯੂ ਜਿਹੜੇ ਹੈਗੇ ਆ ਤੇ ਇੱਕ ਏਕੜ ਜਿਹੜੀ ਜੰਕ ਸਾਈਟ ਹੈ, ਜੰਕ ਜੰਕ ਸਾਈਟ, ਉਹ ਅਸੀਂ ਥੋੜ੍ਹੇ ਸਮਾਂ ਦੇ ਵਿੱਚ ਉਸ ਦੀ ਆਕਸ਼ਨ ਕਰਕੇ ਜਿਹੜੇ ਅ, ਲੋੜਵੰਦ ਜਾਂ ਜਿਨ੍ਹਾਂ ਨੂੰ ਉਸ ਥਾਂ ਦੀ ਜਗ੍ਹਾ, ਵਪਾਰੀਆਂ ਨੂੰ, ਉਹ ਅਸੀਂ ਦੇਣ ਜਾ ਰਹੇ ਹਾਂ। ਤੇ ਜਿਹੜੇ ਸਾਡੀਆਂ ਵੱਖ-ਵੱਖ ਸਕੀਮਾਂ ਦੇ ਵਿੱਚ ਪਾਰਕ ਹੈ, ਉਹਨਾਂ ਦੇ ਰੱਖ ਰਖਾਅ ਤੇ ਨਵੀਨੀਕਰਨ ਦਾ ਪ੍ਰਬੰਧ ਕੀਤਾ ਗਿਆ। ਤੇ ਇਸ ਤੋਂ ਇਲਾਵਾ ਜਿਹੜੇ ਪਿਛਲੇ ਸਾਲ ਜੋ ਸਾਡੀ ਸਫਲ ਆਕਸ਼ਨ ਹੋਈ ਸੀ ਤਕਰੀਬਨ ਪੰਦਰਾਂ ਕਰੋੜ ਦੀ, ਉਹ ਸਾਡੇ ਸਕਸੈਸਫੁਲ ਹੋਈ ਹੈ। ਤੇ ਇਸ ਸਾਲ ਵੀ ਆਉਣ ਵਾਲੇ ਅਸੀਂ ਅ, ਇੱਕ ਮਹੀਨੇ ਦੇ ਵਿੱਚ ਵਿੱਚ ਜੋ ਸਾਡੇ ਟਰਸਟ ਦੇ ਵੱਖ-ਵੱਖ ਪਲਾਟ ਨੇ, ਐਸਸੀਓ ਨੇ, ਫਲੈਟਸ ਨੇ, ਉਹਨਾਂ ਦੀ ਵੀ ਅਸੀਂ ਆਕਸ਼ਨ ਜਿਹੜੀ ਹੈਗੀ ਹੈ, ਇੱਕ ਮਹੀਨੇ ਤੱਕ ਜਿਹੜੀ ਹੈਗੀ ਹੈ, ਉਹ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਜੋ ਗੱਲ ਬਾਕੀ ਵਿੱਚ ਵਿੱਚ ਰਹਿ ਗਈ ਸੀ, ਆਪਣੇ ਡੇਅਰੀ ਸਕੀਮ, ਜਿਹੜੀ ਕਿ ਪੰਦਰਾਂ ਸਾਲ ਪਹਿਲਾਂ ਜੀ, ਪੰਦਰਾਂ ਸਾਲ ਪਹਿਲਾਂ ਡੇਅਰੀ ਸਕੀਮ ਆਦਰਸ਼ ਨਗਰ ਦੇ ਵਿੱਚ ਜੋ ਬਠਿੰਡਾ ਤੋਂ ਅੰਮ੍ਰਿਤਸਰ ਰੋਡ ਤੇ ਪ੍ਰੋਜੈਕਟ ਉਲੀਕਿਆ ਗਿਆ ਸੀ, ਕਈ ਕਾਰਨਾਂ ਕਰਕੇ ਉਹ ਪ੍ਰੋਜੈਕਟ ਫੇਲ ਹੋ ਗਿਆ। ਲੋਕਾਂ ਨੇ ਜਾਂ ਡੇਅਰੀ ਮਾਲਕਾਂ ਨੇ ਜਾਂ ਦੁੱਧ ਉਤਪਾਦਕ ਉਤਪਾਦਕਾਂ ਨੇ ਉੱਥੇ ਆਪਣੀਆਂ ਡੇਅਰੀ ਲੈ ਕੇ ਜਾਣਾ ਜ਼ਰੂਰੀ ਨਹੀਂ ਸਮਝਿਆ, ਜਿਸ ਕਰਕੇ ਅਸੀਂ ਸੋਚ ਕੇ, ਸਮਝ ਕੇ, ਵਿਚਾਰ ਕੇ ਉਸ ਸਾਈਟ ਨੂੰ ਰਿਹਾਇਸ਼ੀ ਤੇ ਕਮਰਸ਼ੀਅਲ ਦੇ ਵਿੱਚ ਚੇਂਜ ਕੀਤਾ ਔਰ ਉਸ ਦਾ ਨਾਂ ਵੀ ਜੋ ਆਜ਼ਾਦੀ ਦੇ ਮਹਾਨ ਪਰਵਾਨੇ ਸਾਡੇ ਸ਼ਹੀਦ ਭਗਤ ਸਿੰਘ ਜੀ, ਸ਼ਹੀਦ ਭਗਤ ਸਿੰਘ ਇਨਕਲੇਵ ਜਿਹੜੀ ਹੈਗੀ ਆ, ਉੱਥੇ ਕਲੋਨੀ ਤੇ ਕਮਰਸ਼ੀਅਲ ਸਾਈਟ ਉਸ ਦਾ ਨਾਂ ਦਿੱਤਾ ਗਿਆ, ਜਿਸ ਦੇ ਵਿੱਚ ਕੁੱਲ ਦੋ ਸੌ ਛੱਤੀ ਪਲਾਟ ਨੇ। ਔਰ ਬਹੁਤ ਜਲਦ ਅਸੀਂ ਦੋ ਸੌ ਛੱਤੀ ਪਲਾਟਾਂ ਦੇ ਵਿੱਚੋਂ, ਕਿਉਂਕਿ ਪੰਜਾਬ ਸਰਕਾਰ ਦਾ ਨਿਯਮ ਹੈ ਸਾਰੇ ਟਰਸਟਾਂ ਦਾ, ਉਸ ਦੇ ਵਿੱਚੋਂ ਪੰਜਾਹ ਪਰਸੈਂਟ ਜਿਹੜੀ ਹੈਗੀ ਆ ਉਹ ਲੱਕੀ ਡਰਾ ਕੱਢਿਆ ਜਾਂਦਾ ਹੈ। ਕਹਿਣ ਦਾ ਭਾਵ ਕਿ ਇੱਕ ਸੌ ਅਠਾਰਾਂ ਪਲਾਟ ਜੋ ਸਾਡੇ ਇਲਾਕੇ ਦੇ ਜਾਂ ਪੰਜਾਬ ਦੇ ਖੁਸ਼ਕਿਸਮਤ ਲੋਕ ਹੋਣਗੇ, ਉਹਨਾਂ ਨੂੰ ਡਰਾ ਰਾਹੀਂ ਜਿਹੜੇ ਹੈਗੇ ਆ ਉਹ ਜਿਹੜੇ ਪਲਾਟ ਕੱਢੇ ਜਾਣਗੇ। ਬਾਕੀ ਪਲਾਟਾਂ ਦੀ ਜਿਹੜੀ ਵੱਖ-ਵੱਖ ਸਾਡੀ ਰਿਜ਼ਰਵੇਸ਼ਨ ਦੇ ਆਧਾਰ ਤੇ ਉਹ ਆਕਸ਼ਨ ਜਿਹੜੀ ਹੈਗੀ ਆ ਕੀਤੀ ਜਾਊਗੀ, ਜਿਸ ਦੇ ਵਿੱਚ ਜਿਵੇਂ ਫਰੀਡਮ ਫਾਈਟਰ ਹੈ, ਉਹਨਾਂ ਵਾਸਤੇ ਰਾਖਵਾਂਕਰਨ ਹੈ ਇੱਕ ਕਰਮ, ਤੇ ਜਿਹੜੇ ਸਾਡੇ ਡਿਫੈਂਸ ਪਰਸਨ ਆ ਉਹਨਾਂ ਵਾਸਤੇ, ਅੰਗਹੀਣ ਵਾਸਤੇ, ਦੰਗਾ ਪੀੜਤਾਂ ਵਾਸਤੇ ਜਾਂ ਪਰਮਵੀਰ, ਮਹਾਵੀਰ ਚੱਕਰ, ਅਸ਼ੋਕ ਚੱਕਰ ਜੇਤੂ ਆ, ਉਹਨਾਂ ਵਾਸਤੇ ਇੱਕ ਪਰਸੈਂਟ ਹੈਗਾ ਤੇ ਸਪੋਰਟਸਮੈਨ, ਏਸ਼ੀਅਨ ਤੇ ਓਲੰਪਿਕ, ਉਹਨਾਂ ਵਾਸਤੇ ਇੱਕ ਪਰਸੈਂਟ ਆ, ਅੰਗਹੀਣ ਵਿਅਕਤੀਆਂ ਵਾਸਤੇ ਇੱਕ ਪਰਸੈਂਟ ਹੈ, ਐਸਸੀ ਤੇ ਐਸ ਐਸਟੀ ਵਾਸਤੇ ਪੰਦਰਾਂ ਪਰਸੈਂਟ ਤੇ ਲੋਕਲ ਜੋ ਗੌਰਮੈਂਟ ਮੁਲਾਜ਼ਮ ਹੈ ਉਹਨਾਂ ਵਾਸਤੇ ਇੱਕ ਪਰਸੈਂਟ ਜਿਹੜਾ ਕੋਟਾ ਪਲਾਟਾਂ ਦਾ ਉਹ ਇਹਦੇ ਵਿੱਚ ਰਾਖਵਾਂ ਸਰਕਾਰ ਵੱਲੋਂ ਪ੍ਰਬੰਧ ਕੀਤਾ ਗਿਆ। ਉਸ ਦੇ ਆਧਾਰ ਤੇ ਅ, ਅਸੀਂ ਆਕਸ਼ਨ ਕਰਾਂਗੇ। ਔਰ ਨਾਲ ਹੀ ਇਹਦੇ ਵਿੱਚ ਸਾਡੀਆਂ ਕਮਰਸ਼ੀਅਲ ਸ਼ੋਰੂਮ ਸਾਈਟਸ ਨੇ ਪਚੱਤਰ, ਜਿਹਦੇ ਵਿੱਚੋਂ ਛੱਤੀ ਸਾਈਟਾਂ ਪਹਿਲਾਂ ਵਿਕੀਆਂ ਹੋਈਆਂ ਨੇ ਔਰ ਉਨਤਾਲੀ ਉਨਤਾਲੀ ਸਾਈਟਾਂ ਜਿਹੜੀਆਂ ਹੈਗੀਆਂ ਉਹਨਾਂ ਦੀ ਵੀ ਅਸੀਂ ਆਉਣ ਵਾਲੇ ਇੱਕ ਦੋ ਮਹੀਨਿਆਂ ਦੇ ਵਿੱਚ ਉਸ ਦੀ ਜਿਹੜੀ ਅ, ਬੋਲੀ ਰਾਹੀਂ ਉਹਨਾਂ ਨੂੰ, ਜਿਹੜੇ ਚਾਹਵਾਨ ਨੇ ਉਹਨਾਂ ਨੂੰ ਅਸੀਂ ਮਾਲਕੀ ਦੇ ਹੱਕ ਦੇਣ ਵਾਸਤੇ ਜਿਹੜਾ ਸਾਰਾ ਪ੍ਰੋਸੈਸ ਹੈ ਉਸ ਨੂੰ ਅਡਾਪਟ ਕਰਾਂਗੇ। ਔਰ ਬਹੁਤ ਵਧੀਆ ਲੋਕੇਸ਼ਨ ਹੈ, ਜੋ ਸਾਡੇ ਕਈ ਜਾਣਕਾਰ ਲੋਕ ਜਾਂ ਪ੍ਰਾਪਰਟੀ ਦੇ ਨਾਲ ਸੰਬੰਧ ਰੱਖਣ ਵਾਲੇ ਲੋਕ ਹੈ ਉਹਨਾਂ ਵੱਲੋਂ ਭਰਪੂਰ ਭਰਪੂਰ ਜਿਹੜਾ ਹੁੰਗਾਰਾ ਇਸ ਕਲੋਨੀ ਨੂੰ ਦਿੱਤਾ ਜਾ ਰਿਹਾ। ਇਸ ਦਾ ਜਿਹੜਾ ਰੇਟ ਆ ਲਗਭਗ ਤੇਰਾਂ ਤੋਂ ਚੌਦਾਂ ਹਜ਼ਾਰ ਰੁਪਏ ਪ੍ਰਤੀ ਗਜ ਇਹ ਰੱਖਿਆ ਗਿਆ ਔਰ ਜੋ ਸਾਡੀਆਂ ਵਪਾਰਕ ਸਾਈਟਾਂ ਨੇ ਉਹਨਾਂ ਦਾ ਛੱਬੀ ਹਜ਼ਾਰ ਤੋਂ ਲੈ ਕੇ ਸਤਾਈ ਹਜ਼ਾਰ ਦੇ ਲਗਭਗ ਜਿਹੜਾ ਰੇਟ ਆ ਉਹ ਸਰਕਾਰ ਵੱਲੋਂ ਤੈਅ ਕੀਤਾ ਗਿਆ। ਔਰ ਇਸ ਸੰਬੰਧ ਵਿੱਚ ਡਰਾ ਸੰਬੰਧੀ ਤੇ ਆਕਸ਼ਨ ਸੰਬੰਧੀ ਜੋ ਵਿਸਥਾਰਤ ਜਾਣਕਾਰੀ ਹੈ ਉਹ ਅਸੀਂ ਅਗਲੇ ਦਿਨਾਂ ਦੇ ਵਿੱਚ ਅ, ਅਖਬਾਰਾਂ ਰਾਹੀਂ, ਵੱਖ-ਵੱਖ ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ ਸਾਰੇ ਸ਼ਹਿਰੀਆਂ ਨੂੰ ਦੇਣ ਦੇ ਲਈ ਅਸੀਂ ਹੈਗਾ ਉਹ ਵਚਨਬੱਧ ਹਾਂ। ਇਸ ਤੋਂ ਇਲਾਵਾ ਜੋ ਪੰਜਾਬ ਦੇ ਵਿੱਚ ਪਹਿਲਾ ਜਿਹੜਾ ਹੈਗਾ ਇੰਪਰੂਵਮੈਂਟ ਟਰਸਟ ਹੈ ਜਿਹੜਾ ਉਹ ਸਰਕਾਰੀ ਪੈਟਰੋਲ ਪੰਪ ਜਿਹੜਾ ਹੈਗਾ ਉਹ ਲਾਉਣ ਜਾ ਰਹੀ ਹੈ ਔਰ ਉਸ ਸੰਬੰਧ ਦੇ ਵਿੱਚ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੇ ਵੀ ਮੈਂ ਨਿੱਜੀ ਤੌਰ ਤੇ ਮਿਲ ਕੇ ਧਿਆਨ ਦੇ ਵਿੱਚ ਲਿਆਤਾ ਸੀ ਔਰ ਨਾਲ ਹੀ ਸਾਡੇ ਲੋਕਲ ਬਾਡੀ ਦੇ ਮੰਤਰੀ ਨੇ ਰਵਜੋਤ, ਡਾਕਟਰ ਰਵਜੋਤ ਜੀ, ਉਹਨਾਂ ਦੇ ਵੀ ਧਿਆਨ ਦੇ ਵਿੱਚ, ਸਾਡੇ ਜੁਆਇੰਟ ਡਾਇਰੈਕਟਰ, ਸੈਕਟਰੀ ਸਾਹਿਬ, ਸਾਰਿਆਂ ਦੇ ਧਿਆਨ ਦੇ ਵਿੱਚ ਇਹ ਪੈਟਰੋਲ ਸਰਕਾਰੀ ਪੈਟਰੋਲ ਪੰਪ ਲਾਉਣ ਦਾ ਜਿਹੜਾ ਸਾਡਾ ਫੈਸਲਾ ਸੀ ਉਹ ਧਿਆਨ ਦੇ ਵਿੱਚ ਲਿਆਂਦਾ ਹੈ। ਔਰ ਸਰਕਾਰ ਤੇ ਸਾਡਾ ਜਿਹੜਾ ਵਿਭਾਗ ਹੈ ਉਹ ਇਸ ਗੱਲ ਤੋਂ ਪੂਰਨ ਤੌਰ ਤੇ ਪ੍ਰਸੰਨ ਨੇ, ਸੰਤੁਸ਼ਟ ਨੇ ਕਿ ਪੰਜਾਬ ਦੇ ਵਿੱਚ ਪਹਿਲਾ ਸਰਕਾਰੀ ਪੈਟਰੋਲ ਪੰਪ ਜਿਹੜਾ ਹੈਗਾ ਬਠਿੰਡਾ ਦੇ ਵਿੱਚ ਇੰਪਰੂਵਮੈਂਟ ਟਰਸਟ ਵੱਲੋਂ ਅ, ਲਗਾਇਆ ਜਾ ਰਿਹਾ ਹੈ। ਔਰ ਇਸ ਸੰਬੰਧ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਤੇ ਖਾਸ ਕਰਕੇ ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਸ਼ੌਕਤ ਅਹਿਮਦ ਪਰੇ ਜੀ, ਉਹਨਾਂ ਦੇ ਨਾਲ ਵੀ ਸਾਰਾ ਵਿਚਾਰ ਵਟਾਂਦਰਾ ਕਰਕੇ ਫੈਸਲਾ ਹੋਇਆ ਕਿ ਇੱਕ ਦੋ ਮਹੀਨਿਆਂ ਦੇ ਵਿੱਚ ਇਸ ਪੈਟਰੋਲ ਪੰਪ ਨੇ ਆਪਣੀਆਂ ਸੇਵਾਵਾਂ ਦੇਣੀਆਂ ਸ਼ੁਰੂ ਕਰ ਦੇਣੀਆਂ ਨੇ ਤੇ ਜਿੰਨੀਆਂ ਵੀ ਸਰਕਾਰੀ ਗੱਡੀਆਂ ਨੇ ਸਾਡੇ ਜ਼ਿਲ੍ਹੇ ਦੀਆਂ, ਜਿਨ੍ਹਾਂ ਨੂੰ ਸਾਡੇ ਆਫੀਸਰ ਸਾਹਿਬਾਨ ਵਰਤਦੇ ਨੇ, ਵੱਖ-ਵੱਖ ਵਿਭਾਗ ਵਰਤਦੇ ਨੇ, ਉਹ- ਉਹਨਾਂ ਦਾ ਜਿਹੜਾ ਪੈਟਰੋਲ ਤੇ ਡੀਜ਼ਲ ਹੈ ਉਹ ਵੀ ਇਸ ਸਰਕਾਰੀ ਪੈਟਰੋਲ ਪੰਪ ਤੋਂ ਜਿਹੜਾ ਹੈਗਾ ਉਹ ਪਾਇਆ ਜਾਇਆ ਕਰੂਗਾ। ਇਸ ਤਰ੍ਹਾਂ ਕਰਨ ਦੇ ਨਾਲ ਜਿੱਥੇ ਸ਼ੁੱਧ ਤੇਲ ਮਿਲੂਗਾ, ਸ਼ੁੱਧ ਉਸ ਦੀ ਕੁਆਂਟੀਟੀ ਮਿਲੂਗੀ, ਨਾਲ ਹੀ ਜੋ ਕਈ ਵਾਰ ਅ, ਜਿਵੇਂ ਅ, ਜਿਹੜੀ ਭ੍ਰਸ਼ਟਾਚਾਰ ਦਾ ਮਸਲਾ ਹੁੰਦਾ ਉਸ ਨੂੰ ਵੀ ਵੱਡੇ ਪੱਧਰ ਤੇ ਜੇ ਠੱਲ੍ਹ ਹੈ ਉਹ ਪਾਈ ਜਾਊਗੀ। ਤੋਂ ਇਸ ਸੰਬੰਧ ਦੇ ਵਿੱਚ ਜੋ ਭਾਰਤ ਨਗਰ ਦੇ ਜਿਹੜੇ ਲੋਕ ਨੇ ਜਾਂ ਪਟੇਲ ਨਗਰ ਦੇ, ਉਹਨਾਂ ਦੇ ਵਿੱਚ ਵੀ ਬਹੁਤ ਵੱਡੀ ਖੁਸ਼ੀ ਤੇ ਪ੍ਰਸੰਨਤਾ ਜਿਹੜੀ ਹੈਗੀ ਆ ਉਹ ਪਾਈ ਜਾ ਰਹੀ ਹੈ।
ਇਸ ਤੋਂ ਇਲਾਵਾ ਇੰਪਰੂਵਮੈਂਟ ਟਰਸਟ ਬਠਿੰਡਾ ਸਾਡੀਆਂ ਝੀਲਾਂ, ਜਿੱਥੇ ਕਿ ਅ, ਸਾਡੇ ਇਕੱਲੇ ਸੂਬੇ ਤੇ ਨਹੀਂ, ਦੇਸ਼ ਭਰ ਤੋਂ ਨਹੀਂ, ਵਿਦੇਸ਼ਾਂ ਤੋਂ ਆ ਕੇ ਵੀ ਸਾਡੇ ਜਿਹੜੇ ਮਹਿਮਾਨ ਹੈ, ਉਸ ਸ਼ਹਿਰ ਦੇ ਵਿੱਚ, ਉਸ ਲੇਕ ਵਿਊ ਹੋਟਲ ਦੇ ਵਿੱਚ ਰਹਿੰਦੇ ਨੇ। ਵੱਖ-ਵੱਖ ਮੀਟਿੰਗਾਂ ਉੱਥੇ ਹੁੰਦੀਆਂ ਨੇ, ਪਰ ਉਸ ਦਾ ਜਿਹੜਾ ਚੌਗਿਰਦਾ ਹੈ, ਉਸ ਦੇ ਵਿੱਚ ਪ੍ਰੋਪਰ ਸਫਾਈ ਨਹੀਂ, ਵਧੀਆ ਮੈਸੇਜ ਨਹੀਂ ਆਉਂਦਾ। ਸੋ ਇਸ ਕਰਕੇ ਡੀ ਸੀ ਸਾਹਿਬ, ਪੰਜਾਬ ਸਰਕਾਰ, ਖਾਸ ਕਰਕੇ ਮਾਨ ਸਾਹਿਬ, ਉਹਨਾਂ ਦੀ ਸੋਚ ਸੀ ਕਿ ਇਸ ਨੂੰ ਵਧੀਆ ਬਣਾਇਆ ਜਾਵੇ। ਜੋ ਉਸ ਦੇ ਅੱਗੇ ਪਾਰਕ ਹੈ, ਜਿੱਥੇ ਕਿ ਚੂਹੇ ਫਿਰਦੇ ਨੇ ਵੱਡੀ ਗਿਣਤੀ ਦੇ ਵਿੱਚ, ਉਹਦੀ ਸਾਫ਼ ਸਫਾਈ ਕਰਕੇ ਉੱਥੇ ਸੁੰਦਰ ਪਾਰਕ ਤੇ ਝੀਲਾਂ ਦੇ ਆਲੇ ਦੁਆਲੇ ਜਿਹੜਾ ਹੈਗਾ, ਜਿਵੇਂ ਸ਼ਹੀਦ ਕਰਤਾਰ ਸਿੰਘ ਸਰਾਭਾ ਸੈਰਗਾਹ ਬਣਾਈ ਹੈ, ਉਸ ਤਰ੍ਹਾਂ ਉਸ ਉਹਨਾਂ ਝੀਲਾਂ ਦਾ ਸੁੰਦਰੀਕਰਨ ਜਿਹੜਾ ਹੈਗਾ, ਉਹ ਕਰਨ ਦਾ ਜਿਹੜਾ ਪ੍ਰੋਜੈਕਟ ਆ, ਉਸ ਤੇ ਅਸੀਂ ਕੰਮ ਕਰ ਰਹੇ ਹਾਂ। ਤੇ ਇਸ ਤੋਂ ਇਲਾਵਾ ਕਰਤਾਰ ਸਿੰਘ ਸਰਾਭਾ ਸੈਰਗਾਹ, ਉਸ ਨੂੰ ਅੱਗੇ ਵਧਾਉਣ ਦਾ ਕੰਮ ਤੇ ਮਤੀ ਦਾਸ ਨਗਰ ਦੇ ਵਿੱਚ ਅਸੀਂ ਲਗਭਗ, ਕਿਉਂਕਿ ਅੱਜ ਦੇ ਜ਼ਮਾਨੇ ਦੇ ਵਿੱਚ ਜਿਵੇਂ ਸਿਆਣੇ ਕਹਿੰਦੇ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਸੈਰ ਦੀ ਅਹਿਮੀਅਤ ਅੱਜ ਕੱਲ੍ਹ ਬਹੁਤ ਵੱਧ ਚੁੱਕੀ ਹੈ। ਹਰ ਛੋਟਾ ਬੱਚਾ, ਹਰ ਨੌਜਵਾਨ, ਹਰ ਬਜ਼ੁਰਗ ਸੈਰ ਕਰਕੇ ਆਪਣੀ ਤੰਦਰੁਸਤੀ ਰੱਖਣਾ ਚਾਹੁੰਦਾ। ਸੋ ਸਾਡੀ ਕਰਤਾਰ ਸਿੰਘ ਸਰਾਭਾ ਸੈਰਗਾਹ ਨੂੰ ਭੰਬੂ ਭਰਪੂਰ ਹੁੰਗਾਰਾ ਮਿਲਣ ਤੋਂ ਬਾਅਦ ਮਤੀ ਦਾਸ ਨਗਰ ਦੇ ਵਿੱਚ ਅਸੀਂ ਤਿੰਨ ਸੌ ਮੀਟਰ ਲੰਮੀ ਜਿਹੜੀ ਹੈਗੀ ਹੈ, ਉਸੇ ਤਰਜ਼ ਤੇ ਸੈਰਗਾਹ ਬਣਾਉਣ ਜਾ ਰਹੇ ਹਾਂ। ਤੇ ਇਸੇ ਤਰ੍ਹਾਂ ਦੀ ਸੈਰਗਾਹ, ਜਿਵੇਂ ਝੀਲਾਂ ਦੀ ਗੱਲ ਕ- ਗੱਲਬਾਤ ਕੀਤੀ ਸੀ, ਉੱਥੇ ਸੈਰਗਾਹ ਬਣੂਗੀ। ਇਸ ਤੋਂ ਇਲਾਵਾ ਭਾਰਤ ਨਗਰ ਦੇ ਵਿੱਚ ਜਿਹੜੇ ਸਾਡੇ ਐਸਸੀਓ ਬਣੇ ਹੋਏ ਆ, ਉਸ ਦੀਆਂ ਪਾਰਕਿੰਗ ਦਾ ਬੜਾ ਮੰਦਾ ਹਾਲ ਹੈ। ਉਹਨਾਂ ਦੇ ਨਵੀਨੀਕਰਨ ਦੇ ਲਈ ਵੀ ਉੱਥੇ ਸਾਰਾ ਉਸ ਦੀ ਜਿਹੜੀ ਪਾਰਕਿੰਗ ਹੈ, ਉਸ ਦਾ ਨਵੀਨੀਕਰਨ ਕੀਤਾ ਜਾਣਾ, ਉਹ ਟੈਂਡਰ ਸਾਡਾ ਪਾਸ ਹੋ ਗਿਆ। ਇਸੇ ਤਰ੍ਹਾਂ ਗ੍ਰੀਨ ਐਵੀਨਿਊ ਤੇ ਟੈਗੋਰ ਨਗਰ ਦੀਆਂ ਪਾਰਕਾਂ, ਜਿਹੜੀਆਂ ਕਿ ਸਾਡੇ ਇੱਥੋਂ ਇੰਪਰੂਵਮੈਂਟ ਟਰਸਟ ਤੋਂ ਸ਼ੁਰੂ ਹੋ ਕੇ ਉਹ ਅ, ਗੋਨਿਆਣਾ ਰੋਡ ਤੱਕ ਜਾਂਦੀਆਂ ਨੇ। ਇੱਥੇ ਕਾਫੀ ਅ, ਸੇਲ ਵੀ ਲੱਗਦੀ ਹੈ ਸਾਡੇ ਸਕੂਟਰਾਂ ਦੀ, ਮੋਟਰਸਾਈਕਲਾਂ ਦੀ। ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਆਉਂਦੇ ਨੇ ਸ਼ਾਪਿੰਗ ਕਰਨ, ਖਾਣ ਪੀਣ। ਉੱਥੇ ਵੀ ਵਧੀਆ ਕਿਸਮ ਦੀ ਸੁੰਦਰ ਲੱਗਣ ਵਾਲੀ ਤੇ ਮਜ਼ਬੂਤ ਜਿਹੜੀ ਹੈਗੀ ਪਾਰਕਿੰਗ, ਉਹ ਅਸੀਂ ਬਣਾਉਣ ਜਾ ਰਹੇ ਹਾਂ। ਇਸ ਤੋਂ ਇਲਾਵਾ ਫੋਗਿੰਗ ਮਸ਼ੀਨ ਜਿਹੜੀ, ਕਿਉਂਕਿ ਡੇਂਗੂ ਦੀ ਬਹੁਤ ਵੱਡੀ ਸਮੱਸਿਆ ਸਾਡੇ ਸ਼ਹਿਰ ਦੇ ਵਿੱਚ ਆ ਜਾਂਦੀ ਹੈ, ਹਸਪਤਾਲ ਭਰ ਜਾਂਦੇ ਮਰੀਜ਼ਾਂ ਦੇ ਨਾਲ, ਅਸੀਂ ਇੰਪਰੂਵਮੈਂਟ ਟਰਸਟ ਇੱਕ ਵਧੀਆ ਕਿਸਮ ਦੀ ਜਿਹੜੀ ਫੋਗਿੰਗ ਮਸ਼ੀਨ ਹੈ, ਉਹ ਵੀ ਸ਼ਹਿਰ ਨਿਵਾਸੀਆਂ ਦੀ ਸੇਵਾ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਪੇਸ਼ ਕਰਨ ਜਾ ਰਿਹਾ। ਸੋ ਅਸੀਂ ਤੇ ਸਾਡਾ ਸਮੁੱਚਾ ਸਟਾਫ, ਸਾਡੀ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਜੋ ਵੀ ਸਾਡੇ ਟਰਸਟੀ ਨੇ, ਜੋ ਸਾਡੇ ਨਾਲ ਜੁੜੇ ਨੇ, ਜੋ ਸਾਡੇ ਸ਼ਹਿਰ ਦੇ ਵਸਨੀਕ ਵਸਨੀਕ ਨੇ, ਉਹਨਾਂ ਨੂੰ ਅਸੀਂ ਵੱਧ ਤੋਂ ਵੱਧ ਸਹੂਲਤਾਂ ਮੁਹੱਈਆ ਕਰਾ ਕਰਾਈਏ, ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਸਮੱਸਿਆ ਨਾ ਆਵੇ। ਮੇਰੇ ਆਉਣ ਤੋਂ ਪਹਿਲਾਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਟਰਸਟ ਬਾਰੇ ਚੱਲਦੀਆਂ ਸੀ। ਉਦੋਂ ਮੈਂ ਆ ਕੇ ਸੋਚਿਆ ਸੀ ਕਿ ਇੰਪਰੂਵਮੈਂਟ ਟਰਸਟ ਦਾ ਜਿਹੜਾ ਲੋਕਾਂ ਦੇ ਵਿੱਚ ਟਰਸਟ ਟਰਸਟ ਬਹਾਲ ਕਰਨਾ ਸਮੇਂ ਦੀ ਲੋੜ ਹੈ, ਔਰ ਮੈਂ ਮਹਿਸੂਸ ਕਰਦਾ ਕਿ ਅਸੀਂ ਉਸ ਗੱਲ ਦੇ ਵਿੱਚ ਸਫਲ ਹੋਏ ਹਾਂ। ਸ਼ਹਿਰੀਆਂ ਦਾ ਪਿਆਰ, ਸਤਿਕਾਰ ਤੇ ਸਾਡੀ ਇਹ ਸੰਸਥਾ ਦੇ ਵਿੱਚ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ, ਉਹ ਵਧਿਆ। ਮੈਂ ਦੁਬਾਰਾ ਫੇਰ ਤੁਹਾਡੇ ਜ਼ਰੀਏ ਸਾਰੇ ਸ਼ਹਿਰ ਨਿਵਾਸੀਆਂ ਨੂੰ ਯਕੀਨ ਦਿਵਾਉਂਦਾ ਕਿ ਅਸੀਂ ਜੋ ਵੀ ਸਾਡੇ ਕੰਮ ਨੇ, ਉਹ ਹਮੇਸ਼ਾ ਲੋਕਾਂ ਦੀ ਸੇਵਾ ਨੂੰ ਸਮਰਪਿਤ ਹੈ, ਕਿਉਂਕਿ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਦਾ ਸੁਪਨਾ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ। ਸੋ ਉਹਨਾਂ ਦੀ ਸੋਚ ਦੇ ਤਹਿਤ ਹੀ ਅਸੀਂ ਕੰਮ ਕਰ ਰਹੇ ਹਾਂ ਔਰ ਗੁਰੂ ਦੀ ਕਿਰਪਾ ਦੇ ਨਾਲ ਮੈਨੂੰ ਸਵਾ ਸਾਲ, ਡੇਢ ਸਾਲ ਹੋਣ ਵਾਲਾ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਐਲੀਗੇਸ਼ਨ ਨਹੀਂ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸ਼ਹਿਰ ਦੇ ਵਿੱਚ ਵੱਖ-ਵੱਖ ਲੀਡਰਾਂ ਬਾਰੇ ਚੱਲਦੀਆਂ, ਸੋ ਲੋਕਾਂ ਵੱਲੋਂ ਬਹੁਤ ਪਿਆਰ ਸਤਿਕਾਰ ਮਿਲ ਰਿਹਾ। ਸੋ ਇਸ ਗੱਲ ਦੇ ਲਈ ਮੈਂ ਜਿੱਥੇ ਸ਼ਹਿਰ ਨਿਵਾਸੀਆਂ ਦਾ ਧੰਨਵਾਦ ਕਰਦਾ, ਉੱਥੇ ਸਾਡਾ ਸਮੁੱਚਾ ਸਟਾਫ ਜੋ ਬੜੀ ਮਿਹਨਤ ਦੇ ਨਾਲ ਸਮਰਪਿਤ ਭਾਵਨਾ ਨਾਲ ਕੰਮ ਕਰਦਾ ਹੈ, ਇਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਜੋ ਵੀ ਕੰਮ ਹੋ ਰਹੇ ਨੇ ਮੈਂ ਇਕੱਲਾ ਨਹੀਂ ਕਰ ਸਕਦਾ, ਸਾਰਿਆਂ ਦਾ ਟੀਮ ਵਰਕ ਹੈ। ਸਾਰੇ ਜਣੇ ਰਲ ਮਿਲ ਕੇ ਆਪਣੀ ਆਪਣੀ ਭੂਮਿਕਾ ਨਿਭਾਉਂਦੇ ਨੇ, ਫਿਰ ਫਿਰ ਹੀ ਜਿਹੜੇ ਐਡੇ ਐਡੇ ਪ੍ਰੋਜੈਕਟ ਹੈ ਜਾਂ ਨੇਪਰੇ ਚੜ੍ਹੇ ਨੇ ਜਾਂ ਨੇਪਰੇ ਚੜ੍ਹਨੇ ਨੇ ਆਉਣ ਵਾਲੇ ਸਮੇਂ ਦੇ ਸਮੇਂ ਦੇ ਵਿੱਚ, ਉਹ ਸਾਰਿਆਂ ਦੇ ਸਹਿਯੋਗ ਸਦਕਾ ਹੀ ਸੰਭਵ ਹੁੰਦੇ ਆ। ਸੋ ਅੱਜ ਦੀ ਜੋ ਪ੍ਰੈਸ ਮੀਟਿੰਗ ਸੱਦੀ ਸੀ, ਉਸ ਦਾ ਮੁੱਖ ਮਕਸਦ ਇਹੀ ਸੀ ਕਿ ਤੁਹਾਡੇ ਸਾਹਮਣੇ ਲੇਖਾ ਜੋਖਾ ਪੇਸ਼ ਕੀਤਾ ਜਾਵੇ ਔਰ ਨਾਲ ਹੀ ਜੋ ਸਾਡੇ ਆਉਣ ਵਾਲੇ ਅਹਿਮ ਪ੍ਰੋਜੈਕਟ ਨੇ, ਉਹਨਾਂ ਦੀ ਜਾਣਕਾਰੀ ਤੁਹਾਡੇ ਜ਼ਰੀਏ ਸ਼ਹਿਰ ਨਿਵਾਸੀਆਂ ਨੂੰ ਦਿੱਤੀ ਜਾਵੇ, ਤਾਂ ਜੋ ਅ, ਜਿਵੇਂ ਸ਼ਹੀਦ ਭਗਤ ਸਿੰਘ ਇਨਕਲੇਵ ਕਲੋਨੀ ਦੇ ਵਿੱਚ ਜੇ ਕੋਈ ਪਲਾਟ ਲੈਣ ਦਾ ਚਾਹਵਾਨ ਹੈ ਤਾਂ ਉਹ ਬੰਦਾ ਆਪਦੀ ਤਿਆਰੀ ਕਰ ਲੈਂਦਾ, ਸਾਈਟ ਦੇਖ ਲੈਂਦਾ, ਉਸ ਸੰਬੰਧਿਤ ਜਿਹੜੀ ਜਾਣਕਾਰੀ ਹੈ ਉਹ ਹਾਸਲ ਕਰਕੇ ਜਿਹੜੇ ਸਾਡੇ ਸ਼ਹਿਰੀ ਨੇ ਜਾਂ ਜਿਨ੍ਹਾਂ ਨੂੰ ਕਮਰਸ਼ੀਅਲ ਸਾਈਟਸ ਦੀ ਜ਼ਰੂਰਤ ਆ ਉੱਥੇ ਜਾਂ ਜਿਹਨਾਂ ਨੂੰ ਪਲਾਟਾਂ ਦੀ ਜ਼ਰੂਰਤ ਹੈ, ਉਹ ਉਸ ਸੰਬੰਧੀ ਆਪਣੀ ਜਿਹੜੀ ਅਗਾਊਂ ਤਿਆਰੀ ਹੈ ਜਿਹੜੀ ਹੈਗੀ ਹੈ ਉਹ ਕਰ ਲੈਣ। ਦੁਬਾਰਾ ਫੇਰ ਤੁਹਾਨੂੰ ਸਾਰਿਆਂ ਨੂੰ ਦੋ ਹਜ਼ਾਰ ਪੱਚੀ ਦੀਆਂ ਬਹੁਤ ਬਹੁਤ ਮੁਬਾਰਕਾਂ। ਜੇਕਰ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਖੁੱਲ੍ਹੇ ਮਨ ਦੇ ਨਾਲ ਪੁੱਛ ਸਕਦੇ ਹੋ।